ਹੈਗੇ ਨਹੀਂ ਨੇ ਰੀਅਲ ਦੇ ਵਿੱਚ। ਇਹੋ ਤੇ ਮਾਇਆ ਏ, ਇਹੋ ਤੇ ਭਰਮ ਏ ਸਾਰਿਆਂ ਦਾ। ਅੱਛਾ ਚਲੋ, ਮਹਾਰਾਜ ਜੀ ਦਾ ਇੱਕ ਹੁਕਮ ਆਉਂਦਾ ਏ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਮਹਾਰਾਜ ਜੀ ਕਹਿੰਦੇ ਨੇ ਜੇ ਪਰਮਾਤਮਾ ਜੀ ਨੂੰ ਸਾਰੇ ਜਾਣੇ ਵੱਡਾ ਕਹਿਣ ਲੱਗ ਪੈਣ ਕਿ ਤੂੰ ਬਹੁਤ ਵੱਡਾ ਏ, ਤੇ ਮਹਾਰਾਜ ਵੱਡੇ ਥੋੜੀ ਹੋ ਜਾਂਦੇ, ਉਹ ਓਡੇ ਰਹਿੰਦੇ ਜਿੱਡੇ ਹੈਗੇ ਨੇ ਉਹ। ਜੇ ਸਾਰੇ ਜਾਣੇ ਮਿਲ ਕੇ ਕਹਿਣ ਕਿ ਤੂੰ ਛੋਟਾ ਏ, ਤੇ ਛੋਟੇ ਹੋ ਜਾਂਦੇ? ਨਹੀਂ ਹੁੰਦੇ। ਚਲੋ ਮੰਨ ਲਓ ਸਾਰੇ ਜਾਣੇ ਮਿਲ ਕੇ ਕਿਸੇ ਇੱਕ ਜਾਣੇ ਨੂੰ, ਚਲੋ ਸਾਨੂੰ ਕਹਿ ਦੇਣ ਕਿ ਅਸੀਂ ਛੋਟੇ ਆਂ, ਛੋਟੇ ਆਂ, ਛੋਟੇ, ਉਹਦੇ ਨਾਲ ਛੋਟੇ ਹੋ ਜਾਂਗੇ? ਸਾਰੇ ਜਾਣੇ ਕਹਿ ਦੇਣ ਅਸੀਂ ਬੁਰੇ ਆਂ, ਬੁਰੇ ਆਂ, ਉਹਦੇ ਨਾਲ ਬੁਰੇ ਹੋ ਜਾਂਗੇ? ਅੱਛਾ ਸਾਰੇ ਮਿਲ ਕੇ ਕਹਿਣ ਅਸੀਂ ਬਹੁਤ ਚੰਗੇ ਆਂ, ਉਹਦੇ ਨਾਲ ਚੰਗੇ ਹੋ ਜਾਂਗੇ? ਅਸੀਂ ਉਹੀ ਹੀ ਰਹਿਣਾ ਜੋ ਅਸੀਂ ਹੈਗੇ ਆਂ। ਅਸੀਂ ਆਪਣੀ ਕਮਾਈ ਕਰਕੇ, ਆਪਣੀ ਪ੍ਰੈਕਟਿਸ ਕਰਕੇ ਚੰਗੇ ਮਾੜੇ ਹੁੰਨੇ, ਪਰ ਅਸੀਂ ਈਗੋ ਦੇ ਵਿੱਚ ਕੀ ਮੰਨਿਆ ਏ, ਸਾਰੇ ਮੈਨੂੰ ਚੰਗਾ ਚੰਗਾ ਕਹਿਣ। ਸਾਨੂੰ ਲੱਗਦਾ ਏ ਜਦੋਂ ਦੂਜਾ ਚੰਗਾ ਕਹਿੰਦਾ ਤੇ ਮੈਂ ਚੰਗਾ ਹੁੰਨਾ, ਲੋਕਾਂ ਨੂੰ ਪਤਾ ਲੱਗਦਾ ਮੈਂ ਚੰਗਾ ਏ। ਹੁੰਦਾ ਤੇ ਇਹਦੇ ਨਾਲ ਕੁਝ ਵੀ ਨਹੀਂ, ਅਸੀਂ ਬਸ ਮੰਨਿਆ ਏ। ਇਹ ਬੜੀ ਪੁੱਤ ਇਲਿਊਜ਼ਨ ਏ ਇੱਕ, ਇਹ ਮਾਇਆ ਜਿਹਨੂੰ ਕਹਿੰਦੇ ਇਲਿਊਜ਼ਨ ਏ। ਅਸੀਂ ਇਲਿਊਜ਼ਨ 'ਚ ਜੀਨੇ ਆ ਸਾਰੇ ਜਾਣੇ, ਹਨਾ। ਹੁਣ ਕੋਈ ਕਹਿ ਦੇ ਕਿ ਤੂੰ ਸੋਹਣਾ ਬੜਾ ਏ, ਤੁਸੀਂ ਸੋਹਣੇ ਥੋੜੀ ਹੋ ਜਾਂਦੇ, ਤੁਸੀਂ ਜਿੱਦਾਂ ਦੇ ਹੈਗੇ ਉਦਾਂ ਦੇ ਰਹਿੰਦੇ, ਹਨਾ। ਜਿਹਨੂੰ ਸੋਹਣਾ ਕਹਿੰਦੇ ਉਹਨੇ ਭਾਵੇਂ ਮੂੰਹ ਵੀ ਨਾ ਧੋਤਾ ਹੋਵੇ। ਸਿੰਪਲ ਜੀ ਪੁੱਤ ਬਾਤ ਏ, ਇਹ ਮੰਨਿਆ ਏ। ਹੁਣ ਇਹਨੂੰ ਛੱਡਣਾ ਏ, ਤੇ ਛੱਡਣਾ ਕਿੱਦਾਂ ਏ? ਜਿਹੜਾ ਤੁਹਾਨੂੰ ਪਹਿਲਾਂ ਪ੍ਰੈਕਟਿਸ ਦਿੱਤੀ ਸੀ ਨਾ ਸ਼ੁਰੂ ਚ ਆਉਂਦਿਆਂ ਹੀ, ਕਿ ਹਰ ਚੀਜ਼ ਨੂੰ ਦੇਖਣਾ ਏ ਕਿ ਕਿਵੇਂ ਆਈ ਮਹਾਰਾਜ ਤੋਂ, ਹਨਾ। ਜਿਹੜੀ ਵਾਸ਼ਨਾ ਹੁੰਦੀ ਹੈ ਨਾ ਪੁੱਤ, ਇੱਕ ਚੀਜ਼ ਹੋਰ ਛੋਟੀ ਜੀ ਸਮਝ ਲੈਣਾ।